ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਅੱਜ ਆਪਣੇ ਕੋਲੇ ਇੱਕ ਐਡ ਆ ਜੀ, ਇਹ ਰਿਸ਼ਤੇ ਦੀ ਐਡ ਨਹੀਂ ਹੈਗੀ। ਇਹ ਐਡ ਫਿਰੋਜ਼ਪੁਰ ਤੋਂ ਲਗਵਾਈ ਜਾ ਰਹੀ ਹੈ ਜੀ। ਦੋ ਹਸਬੈਂਡ ਵਾਈਫ ਨੇ, ਉਹ ਇਕੱਲੇ ਰਹਿ ਰਹੇ ਨੇ। ਉਹਨਾਂ ਦੀ ਇੱਕ ਬੇਟੀ ਆ, ਉਹ ਮੈਰਿਡ ਆ ਔਰ ਇਹਨਾਂ ਨੂੰ ਇੱਕ ਬੇਟੇ ਦੀ ਜ਼ਰੂਰਤ ਆ। ਬੇਟਾ ਅਨਮੈਰਿਡ ਹੋਣਾ ਚਾਹੀਦਾ ਆ। ਬੇਟੇ ਦੀ ਉਹ ਮੈਰਿਜ ਕਰਨਗੇ, ਬੇਟੇ ਨੂੰ ਵਧੀਆ ਸੰਭਾਲਣਗੇ, ਬੇਟਾ ਵੀ ਉਹਨਾਂ ਦੀ ਦੇਖਭਾਲ ਕਰੇ। ਉਹਨਾਂ ਨੂੰ ਦੇਖਭਾਲ ਲਈ ਬੇਟਾ ਚਾਹੀਦਾ ਆ। ਉਹਨੂੰ ਬੇਟਾ ਬਣਾ ਕੇ ਰੱਖਣਗੇ। ਪੂਰਾ ਲਿਖਤੀ ਤੌਰ 'ਤੇ ਲਿਖਿਆ ਜਾਊਗਾ ਕਿ ਉਹਨਾਂ ਦਾ ਬੱਚਾ ਆ, ਉਹਨੂੰ ਜ਼ਮੀਨ ਜਾਇਦਾਦ ਦਾ ਹੱਕਦਾਰ ਹੋਊਗਾ। ਉਹਨਾਂ ਕੋਲ ਜ਼ਮੀਨ ਹੈਗੀ ਹੈ ਜੀ 3-4 ਕਿੱਲੇ ਔਰ ਬਿਲਕੁਲ ਫਿਰੋਜ਼ਪੁਰ ਸਿਟੀ ਦੇ ਵਿੱਚ ਰਹਿ ਰਹੇ ਨੇ ਉਹ ਔਰ ਉਹਨਾਂ ਨੂੰ ਬੱਚਾ ਚਾਹੀਦਾ ਹੈ। ਬੱਚੇ ਦੀ ਵਧੀਆ ਮੈਰਿਜ ਕਰਨਗੇ। ਸਭ ਕੁਛ ਹੈਗਾ ਉਹਨਾਂ ਦੇ ਕੋਲ, ਬਸ ਉਹਨਾਂ ਨੂੰ ਇੱਕ ਦੇਖਭਾਲ ਲਈ ਚਾਹੀਦਾ ਆ ਔਰ ਬੱਚਾ ਜੱਟ ਸਿੱਖ ਪਰਿਵਾਰ ਤੋਂ ਹੋਣਾ ਚਾਹੀਦਾ ਆ ਜੀ। ਕੋਈ 18-20 ਸਾਲ ਦਾ ਹੋਵੇ, ਇਸ ਤੋਂ ਉੱਪਰ ਹੋਵੇ, ਮਤਲਬ ਮੈਰਿਜ ਲਾਇਕ ਹੋਵੇ ਜਾਂ ਵਧੀਆ ਬੱਚਾ ਚਾਹੀਦਾ ਆ, ਲਾਇਕ ਬੱਚਾ ਹੋਵੇ ਜਿਹੜਾ ਉਹਨਾਂ ਦੀ ਵਧੀਆ ਦੇਖਭਾਲ ਕਰ ਸਕੇ। ਕੋਈ ਗਰੀਬ ਪਰਿਵਾਰ ਤੋਂ ਹੁੰਦਾ ਆ ਜਾਂ ਕੋਈ ਵੀ ਕਿਸੇ ਵੀ ਤਰੀਕੇ ਕੋਈ ਹੁੰਦਾ ਆ ਜੋ ਇੱਦਾਂ ਰਹਿਣਾ ਚਾਹੁੰਦਾ ਆ, ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ ਜੀ। ਆਪਣਾ ਨੰਬਰ ਸਕਰੀਨ 'ਤੇ ਹੈ ਜੀ। Thank.